ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Grewal poultry king YouTube channel ਤੇ ਤੁਹਾਡਾ ਸਵਾਗਤ ਹੈ ਜੀ। ਮੈਂ ਸੋਨੀ ਗਰੇਵਾਲ ਸੰਦੀਪ ਸਿੰਘ, ਪਿੰਡ ਹੇੜੀ ਕੇ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ ਹੈ ਜੀ। ਤੇ ਜਿਨ੍ਹਾਂ ਵੀਰਾਂ ਨੇ ਆਉਣਾ ਹੁੰਦਾ, ਬਰਨਾਲੇ ਤੋਂ ਵੀ ਮੇਰਾ ਪਿੰਡ ਵੀਹ ਕਿਲੋਮੀਟਰ ਹੈ, ਧੂਰੀ ਤੋਂ ਵੀ ਵੀਹ ਕਿਲੋਮੀਟਰ ਹੈ, ਸੰਗਰੂਰ ਤੋਂ ਵੀ ਵੀਹ ਕਿਲੋਮੀਟਰ ਹੈ, ਮਲੇਰਕੋਟਲੇ ਤੋਂ ਵੀ ਵੀਹ ਕਿਲੋਮੀਟਰ ਹੈ ਜੀ। ਕਿਉਂਕਿ ਇਹ ਮੈਂ ਤਾਂ ਦੱਸ ਰਿਹਾ, ਕਈ ਵੀਰਾਂ ਨੇ ਜਦੋਂ ਆਉਣਾ ਹੁੰਦਾ ਉਹ ਪੁੱਛਦੇ ਨੇ, ਮਤਲਬ ਤਾਂ ਕਰਕੇ ਵੀ ਪਤਾ ਲੱਗ ਜਾਂਦਾ। ਹੁਣ ਜਿਹੜਾ ਵੀ ਵੀਰ ਸੱਜਣ ਵੀਡੀਓ ਦੇਖੂਗਾ, ਤੇ ਬਹੁਤ ਹੀ ਕੀਮਤੀ ਜਾਣਕਾਰੀ ਦੇਣੀ ਹੈ ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ ਹੈ ਜਾਂ ਜਿਨ੍ਹਾਂ ਦਾ ਕੀਤਾ ਹੋਇਆ ਹੈ ਉਹਨਾਂ ਦੇ ਕੰਮ ਦੀ ਗੱਲ ਹੈ। ਕਿਸੇ ਦੇ ਬਰਡ ਖੰਭ ਖਾਂਦੇ ਨੇ, ਕਿਸੇ ਦੇ ਕਹਿ ਦਿੰਦੇ ਨੇ ਸਾਡੇ ਇੱਕ ਇੱਕ ਦੋ ਦੋ ਮਰੀ ਜਾਂਦੇ ਨੇ, ਕਿਸੇ ਵੀਰ ਦੇ ਆਂਡੇ ਨਹੀਂ ਦਿੰਦੇ, ਕਿਸੇ ਦੀ ਕੋਈ ਸ਼ਿਕਾਇਤਾਂ ਨੇ, ਆਪਾਂ ਸਾਰੀਆਂ ਦੂਰ ਕਰਾਂਗੇ। ਨਵਾਂ ਕੰਮ ਸ਼ੁਰੂ ਕਰਨ ਵਾਲਿਆਂ ਨੂੰ ਅਹਿਮ ਜਾਣਕਾਰੀ ਦੇਵਾਂਗੇ ਜੀ। ਤੇ ਹੁਣ ਮੇਨ ਮੇਰੀ ਬੇਨਤੀ ਹੈ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜਿਹੜੇ ਵੀਰ ਨਵੇਂ ਦੇਖ ਰਹੇ ਹੋ, ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਿਓ ਜੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਘੰਟੀ ਵਾਲਾ ਬਟਨ ਦਬਾ ਲਿਆ ਕਰੋ। ਗੱਲ ਇਹ ਹੈ ਵੀ ਮੌਸਮ ਜਿਹੜਾ ਇਸ ਵਾਰ ਟਿੱਕੇ ਨਹੀਂ ਚੱਲ ਰਿਹਾ, ਕਦੇ ਧੁੱਪ ਹੋ ਜਾਂਦੀ ਹੈ, ਕਦੇ ਗਰਮੀ ਹੋ ਜਾਂਦੀ ਹੈ। ਇਹਦੇ 'ਚ ਬਹੁਤ ਹੀ ਦੇਖ ਰੇਖ ਦੀ ਲੋੜ ਹੁੰਦੀ ਹੈ। ਇਹਦੇ 'ਚ ਜੇ ਤੁਹਾਡੇ ਕੋਲੇ ਪਿਓਰ ਬਰੀਡ ਹੈ ਤਾਂ ਤੁਹਾਨੂੰ ਕੋਈ ਦਿੱਕਤ ਨਹੀਂ ਆਉਣੀ, ਇੱਕ ਤਾਂ ਨੋਟ ਕਰ ਲਓ। ਪਰ ਥੋੜ੍ਹੀ ਜਿਹੀ ਸਾਫ਼ ਸਫਾਈ ਤਾਂ ਜ਼ਰੂਰੀ ਹੁੰਦੀ ਹੈ, ਜਿਵੇਂ ਥਾਂ ਸੁੱਕਾ ਰੱਖੋ ਤੁਸੀਂ, ਠੀਕ ਹੈ ਜੀ। ਜਿਹੜਾ ਗਿੱਲਾ ਹੋ ਗਿਆ ਤੁਹਾਡਾ ਇਹਦਾ ਇਹਨਾਂ ਦਾ ਵਸਾਵ, ਜਿਹੜਾ ਬਿਸਤਰਾ ਕਹਿ ਲਓ, ਚਾਹੇ ਉਹਨੂੰ ਲੇਟਰ ਕਹਿ ਲਓ, ਚਾਹੇ ਵਸਾਵਣ ਕਹਿ ਲਓ, ਅਲੱਗ-ਅਲੱਗ ਭਾਸ਼ਾ ਨੇ, ਉਹਨੂੰ ਸੁੱਕਾ ਰੱਖੋ ਐ ਬਿਲਕੁਲ। ਤੇ ਦੂਜਾ, ਜਦੋਂ ਠੰਡੀ ਹਵਾ ਚੱਲਦੀ ਹੈ ਮੀਂਹ ਪੈਣ ਤੋਂ ਬਾਅਦ ਜਾਂ ਮੀਂਹ ਪੈਂਦੇ 'ਚ, ਉਹਦੇ ਤੋਂ ਬਚਾ ਕੇ ਰੱਖੋ। ਜਿਹੜੇ ਨਵਾਂ ਜਿਨ੍ਹਾਂ ਨੇ ਵੀਰਾਂ ਨੇ ਸ਼ੁਰੂ ਕਰਨਾ ਨਾ ਕੰਮ, ਉਹ ਬਹੁਤ ਧਿਆਨ ਦੇ ਨਾਲ ਇਹ ਗੱਲ ਸੁਣਿਓ। ਹੁਣ ਚੂਚਾ ਪਾਉਣ ਦੀ ਗਲਤੀ ਨਾ ਕਰਿਓ ਕੋਈ ਵੀ। ਜੇ ਹੁਣ ਚੂਚਾ ਪਾਓਗੇ ਤਾਂ ਪਛਤਾਓਗੇ। ਬਸ ਇਹ ਨੋਟ ਕਰ ਲਓ ਮੇਰਾ ਜਿਹੜੀ ਵੀਡੀਓ ਦੇ ਵਿੱਚ ਤੁਸੀਂ ਤੁਹਾਨੂੰ ਜਿਹੜੀਆਂ ਗੱਲਾਂ ਕਹਿਣਾ, ਇਹ ਸੌ ਪਰਸੈਂਟ ਸਹੀ ਗੱਲਾਂ ਨੇ। ਹੁਣ ਚੂਚਾ ਪਾ ਕੇ ਤੁਸੀਂ ਸਾਰਾ ਸਿਆਲ ਉਹਦੀ ਉਹਨੂੰ ਖਵਾਉ ਪਿਲਾਓਗੇ ਤੇ ਉਹ ਠੰਡ ਨਾਲ ਦਿੱਕਤਾਂ ਵੀ ਆਉਣਗੀਆਂ। ਤੇ ਉਸ ਤੋਂ ਬਾਅਦ ਆਂਡਾ ਉਹਨੇ ਗਰਮੀ 'ਚ ਦੇਣਾ, ਗਰਮੀ ਦੇ ਵਿੱਚ ਆਂਡਾ ਵੈਸੇ ਘੱਟ ਜਾਂਦੀ ਹੈ ਸੇਲ ਤੇ ਤੁਹਾਡਾ ਖਰਚਾ ਪੂਰਾ ਨਹੀਂ ਹੋਣਾ। ਮੈਨੂੰ ਚੂਚੇ ਵਾਲਿਆਂ ਦੇ ਫੋਨ ਬਹੁਤ ਆਉਂਦੇ ਨੇ, ਪਰ ਮੈਂ ਤਾਂ ਦੇਖੋ ਜੇ ਤਾਂ ਬਣਾਉਣੇ ਹੁਣ ਪੈਸੇ, ਚੁੱਪ ਕਰਕੇ ਆਪਾਂ ਚੂਚਾ ਦੇ ਦਈਏ, ਪੈਸੇ ਫੜ ਲਈਏ, ਪਰ ਮੇਰਾ ਉਹ ਕੰਮ ਨਹੀਂ। ਮੇਰਾ ਕੰਮ ਹੈ ਜਿਹੜੇ ਸਾਡੇ ਵੀਰ ਭਰਾ ਨੌਜਵਾਨ ਬੇਰੁਜ਼ਗਾਰ ਨੇ, ਉਹਨਾਂ ਨੂੰ ਕਾਮਯਾਬ ਕਰਨਾ। ਕੋਈ ਵੀ ਚੀਜ਼ ਵੇਚਣੀ ਔਖੀ ਨਹੀਂ, ਬਰਡ ਵੇਚਣਾ ਔਖਾ ਨਹੀਂ, ਮੁਰਗੀ ਵੱਡੀ ਸੇਲ ਕਰਦੇ ਆ ਇਸ ਟਾਈਮ ਆਪਾਂ, ਵੇਚਣੀ ਔਖੀ ਨਹੀਂ, ਚੂਚਾ ਵੇਚਣਾ ਔਖਾ ਨਹੀਂ ਹੈਗਾ। ਪਾਲਣਾ, ਉਹਦੇ ਨਾਲ ਮਦਦ ਕਰਨੀ, ਉਹਦੇ ਨਾਲ ਉਹਨੂੰ ਕਾਮਯਾਬ ਕਰਨਾ ਔਖਾ ਹੁੰਦਾ, ਉਹ ਆਪਾਂ ਕਰਾਉਂਦੇ ਆ। ਕਿਉਂਕਿ ਨਵੇਂ ਬੰਦੇ ਨੂੰ ਨਹੀਂ ਪਤਾ ਹੁੰਦਾ, ਆਪਾਂ ਉਹਨਾਂ ਨੂੰ ਜਾਣਕਾਰੀ ਦਿੰਦੇ ਆ, ਸਾਰੀ ਪਿਓ ਪ੍ਰੋਪਰ ਜਾਣਕਾਰੀ ਦੇ ਕੇ ਉਹਨੂੰ ਸਮੇਂ-ਸਮੇਂ ਤੇ ਜਿਹੜੀ ਵੀ ਕੋਈ ਕੈਲਸ਼ੀਅਮ ਦੇਣੀ ਹੈ ਜਾਂ ਮਲਟੀ ਵਿਟਾਮਿਨ ਦੇਣਾ ਹੈ, ਉਹ ਆਪਾਂ ਸਮੇਂ-ਸਮੇਂ ਤੇ ਦੱਸਦੇ ਰਹਿੰਦੇ ਆ ਜੀ, ਠੀਕ ਹੈ ਨਾ। ਤੇ ਇਸ ਕਰਕੇ ਮੇਰੀ ਬੇਨਤੀ ਹੈ ਵੀ ਜਿਨ੍ਹਾਂ ਨੇ ਵੀ ਨਵਾਂ ਕੰਮ ਸ਼ੁਰੂ ਕਰਨਾ ਹੈ, ਉਹ ਬਹੁਤ ਲੇਟ ਨੇ, ਚੂਚਾ ਨਾ ਹੁਣ ਪਾਇਓ ਜੀ। ਤੁਸੀਂ ਕੀ ਕਰੋ, ਵੱਡੀ ਮੁਰਗੀ ਲੈ ਲਓ, ਥੋੜੀ ਲੈ ਲਓ, ਭਾਵੇਂ ਸੌ ਮੁਰਗੀ ਤੋਂ ਸ਼ੁਰੂ ਕਰ ਲਓ, ਦੋ ਸੌ ਤੋਂ ਸ਼ੁਰੂ ਕਰ ਲਓ, ਚਾਰ ਸੌ ਤੋਂ ਸ਼ੁਰੂ ਕਰ ਲਓ, ਜਿੰਨੀ ਤੁਹਾਡੀ ਗੁੰਜਾਇਸ਼ ਹੈ, ਜਿੰਨਾ ਤੁਹਾਡਾ ਬਜਟ ਹੈ, ਉਹਦੇ ਹਿਸਾਬ ਨਾਲ ਸ਼ੁਰੂ ਕਰ ਲਓ ਤੁਸੀਂ ਕੰਮ, ਠੀਕ ਹੈ ਜੀ। ਪਰ ਚੂਚਾ ਪਾਉਣ ਨਾਲੋਂ ਚਾਹੇ ਤੁਸੀਂ ਨਾ ਵੀ ਕਰੋ, ਮੈਂ ਇੱਕ ਤੁਹਾਨੂੰ ਹੋਰ ਰਾਏ ਦਿੰਨਾ ਵੀ ਤੁਸੀਂ ਨਾ ਵੀ ਸ਼ੁਰੂ ਕਰੋ ਚਾਹੇ, ਪਰ ਚੂਚਾ ਨਾ ਪਾਇਓ, ਹੁਣ ਪਛਤਾਓਗੇ, ਮੇਰੀ ਗੱਲ ਨੂੰ ਯਾਦ ਰੱਖਿਓ, ਠੀਕ ਹੈ ਜੀ। ਤੇ ਆਪਣੇ ਆਪਾਂ ਜਿਹੜੀ ਮੁਰਗੀ ਸੇਲ ਕਰਦੇ ਆ, ਇਹਦਾ ਵੀ ਨਾਲ ਦੱਸ ਦਈਏ ਵੀ ਬਲੈਕ ਐਸਟਰਾਲੋਪ ਆਰ ਆਈ ਆਰ, ਜੇ ਮੀਟ ਲਈ ਪਾਉਣੇ ਨੇ ਕਿਸੇ ਨੇ ਤਾਂ ਡਬਲ ਐਫ ਜੀ ਮਿਲ ਜੂ ਵੀਰੇ। ਤੇ ਨਾਲ ਦੀ ਨਾਲ ਆਪਾਂ ਮੁਰਗੇ ਤੇ ਬੱਕਰੇ ਦਾ ਅਚਾਰ ਵੀ ਤਿਆਰ ਕਰਦੇ ਆ, ਬਟੇਰ ਦਾ ਅਚਾਰ ਵੀ ਮਿਲੂਗਾ ਤੁਹਾਨੂੰ, ਠੀਕ ਹੈ ਜੀ। ਪਿਓਰ ਅਚਾਰ ਹੁੰਦਾ ਆਪਣਾ ਤਾਜ਼ਾ, ਆਰ ਆਈ ਆਰ ਮੁਰਗੇ ਦਾ ਆਪਾਂ ਅਚਾਰ ਪਾਉਨੇ ਆ, ਠੀਕ ਹੈ ਜੀ। ਬੱਕਰੇ ਦਾ ਦੇਸੀ ਦਾ ਪਾਉਨੇ ਆ ਤੇ ਬਟੇਰ ਦਾ। ਇਹ ਤੁਹਾਨੂੰ ਬੁਕਿੰਗ ਕਰਵਾ ਲਓ, ਮਿਲ ਜੂਗਾ, ਤਾਜ਼ਾ ਹੀ ਤਿਆਰ ਕਰਦੇ ਆ। ਤੇ ਬਾਕੀ ਜਿਨ੍ਹਾਂ ਨੇ ਮੁਰਗੀਆਂ ਲੈਣੀਆਂ ਨੇ ਉਹ ਪਿਓਰ ਬਰੀਡ ਮਿਲੂਗੀ ਸਾਡੇ ਕੋਲੋਂ ਤਾਂ ਜੀ। ਉਹ ਕਾਲੇ ਦਿਸਦੇ ਨੇ ਤੁਹਾਨੂੰ, ਬਲੈਕ ਐਸਟਰਾਲੋਪ ਹੈ, ਜੋ ਅੱਜ ਕੱਲ੍ਹ ਕੋਈ ਨਹੀਂ ਸੇਲ ਕਰ ਰਿਹਾ। ਸਾਡੇ ਕੋਲੋਂ ਜਿੰਨੇ ਮਰਜ਼ੀ ਲੈ ਲਓ, ਆਰ ਆਈ ਆਰ ਜਿੰਨੇ ਮਰਜ਼ੀ ਲੈ ਲਓ, ਬਿਮਾਰ ਘੱਟ ਹੋਣਗੇ। ਜਿਹੜੀਆਂ ਤੁਸੀਂ ਬਰੀਡਾਂ ਕੋਈ ਕਿਤੇ ਦੀ ਹੈ ਦੂਰ ਵਾਲੀ, ਕੋਈ ਕਿਤੇ ਦੀ, ਜਿਹੜੀ ਦੋ ਦੋ ਸਾਲ ਕੇਜ ਚ ਆਂਡਾ ਦੇ ਕੇ ਆਈ ਹੁੰਦੀ ਹੈ, ਉਹ ਤੁਹਾਨੂੰ ਚਾਹੇ ਸਾਢੇ ਤਿੰਨ ਸੌ ਦੀ ਮਿਲ ਜੇ, ਚਾਹੇ ਦੋ ਸੌ ਦੀ ਮਿਲ ਜੇ, ਪਰ ਪਛਤਾਓਗੇ ਤੁਸੀਂ ਬਾਅਦ ਦੇ ਵਿੱਚ। ਬਰੀਡ ਵਧੀਆ ਲੈ ਲਿਓ। ਨਵੇਂ ਵੀਰ ਇਹ ਧਿਆਨ ਰੱਖਿਓ, ਸੈੱਡ ਹੈ ਜਿਹੜਾ ਤੁਹਾਡਾ, ਉਹਦੇ 'ਚ ਇਹ ਨਾ ਹੋਵੇ ਮੁਰਗੀ ਦੋ ਸੌ ਪਾਉਣੀ ਵਾਲਿਆ ਸੈੱਡ ਹੋਵੇ, ਪਾ ਦੋ ਚਾਰ ਸੌ, ਆਪਸ ਵਿੱਚ ਖੰਭ ਖਾ ਖਾ ਮਰੀ ਜਾਣਗੇ। ਇਹ ਬਹੁਤ ਫੋਨ ਆਉਂਦੇ ਨੇ। ਪਰ ਇੱਕ ਮੇਰੀ ਗੱਲ ਵੀਰੇ, ਵੀਰ ਜਿਹੜੇ ਵੀ ਮੇਰੇ ਸੱਜਣ ਮਿੱਤਰ ਸਾਰੇ ਸਤਿਕਾਰਯੋਗ ਹੋ, ਜਿਹੜੇ ਵੀ ਫੋਨ ਕਰਦੇ ਹੋ ਜਦੋਂ ਵੀ ਮੇਰੇ ਵੀਰੋ ਤੁਸੀਂ, ਤਾਂ ਮੇਰੀ ਗੱਲ ਨੂੰ ਤੁਸੀਂ ਸੁਣਿਆ ਕਰੋ ਧਿਆਨ ਦੇ ਨਾਲ। ਮੈਨੂੰ ਪਤਾ ਨਾਲ ਦੀ ਨਾਲ ਲੱਗ ਜਾਂਦਾ ਜਦੋਂ ਤੁਸੀਂ ਦੱਸ ਦਿੰਦੇ ਹੋ ਨਾ, ਸਵਾਲ ਕਰ ਦਿੰਦੇ ਹੋ ਵੀ ਸਾਡੇ ਜੀ ਖੰਭ ਖਾਂਦੇ ਨੇ ਜਾਂ ਸਾਡੇ ਆਂਡੇ ਤੋੜਦੇ ਨੇ ਜਾਂ ਸਾਡੇ ਕੋਈ ਵੀ ਪ੍ਰੋਬਲਮ, ਮੈਨੂੰ ਨਾਲ ਦੀ ਨਾਲ ਪਤਾ ਲੱਗ ਜਾਂਦਾ। ਮੈਂ ਇਹਨਾਂ ਦੇ ਵਿੱਚੋਂ ਸਥਿਤੀਆਂ ਚੋਂ ਲੰਘਿਆ ਹੋਇਆ। ਫਿਰ ਤੁਸੀਂ ਸ਼ਾਰਟ 'ਚ ਆਪਦਾ ਦੱਸ ਕੇ ਮੇਰੇ ਤੋਂ ਸੁਣਿਆ ਕਰੋ, ਮੈਂ ਤੁਹਾਨੂੰ ਸਾਰਾ ਦੱਸਦਾ ਰਿਹਾ। ਹੁਣ ਖੰਭ ਖਾਣ ਵਾਲੀ ਤੇ ਗੱਲ ਤੇ ਆ ਜਾਓ ਤੁਸੀਂ। ਖੰਭ ਖਾਣਗੇ ਜਾਂ ਤਾਂ ਥਾਂ ਥੋੜਾ ਹੋਊ ਤੁਹਾਡੇ ਕੋਲੇ ਉਦੋਂ ਖਾਣਗੇ, ਜਾਂ ਤੁਸੀਂ ਖੁਰਾਕ ਘੱਟ ਦਿੰਦੇ ਹੋ ਉਦੋਂ ਖਾਣਗੇ, ਜਾਂ ਤੁਸੀਂ ਕੈਲਸ਼ੀਅਮ ਨਹੀਂ ਪਾਉਂਦੇ, ਮਲਟੀਵਿਟਾਮਿਨ ਨਹੀਂ ਪਾਉਂਦੇ ਉਦੋਂ ਖੰਭ ਖਾਣਗੇ। ਇਹਨਾਂ ਨੂੰ ਆਂਡੇ, ਜੇ ਹੁਣ ਤੁਹਾਡੇ ਬਰਡ ਚਾਰ ਮਹੀਨੇ ਦੇ ਹੋ ਗਏ ਤਾਂ ਇਹਨਾਂ ਨੂੰ ਕੈਲਸ਼ੀਅਮ ਵੀ ਦਿਓ ਪ੍ਰੋਪਰ ਮਾਤਰਾ 'ਚ, ਪੱਥਰ ਵੀ ਰੱਖੋ ਸ਼ੈੱਡ ਦੇ ਵਿੱਚ, ਠੀਕ ਹੈ ਨਾ। ਮੈਂ ਤਾਂ ਕਹਿਣਾ ਵੀ ਡੇਲੀ ਖੁਰਾਕ 'ਚ ਨਾ ਪੱਥਰ ਪਾਓ, ਸ਼ੈੱਡ 'ਚ ਰੱਖ ਦਿਓ ਇੱਕ ਥਾਂ ਤੇ, ਜਿਵੇਂ ਆਪਣਾ ਰੱਖਿਆ ਹੋਇਆ ਦਿਸਦਾ ਹੋਊ ਤੁਹਾਨੂੰ, ਇਹ ਮੈਂ ਦਿਖਾਉਣਾ ਇੱਕ ਮਿੰਟ। ਉਹ ਗੱਟਾ ਪਿਆ ਜੀ, ਆ ਆ ਜਾ ਆ ਜਾ ਆ ਜਾ, ਆ ਪਿਆ, ਮੁਰਗੀ ਖੜੀ ਹੈ ਉਹਦੇ ਉੱਤੇ। ਇੱਧਰ ਦੀ ਮੈਂ ਤੁਹਾਨੂੰ ਦਿਖਾ ਦਿੰਨਾ, ਆ ਪਿਆ ਗੱਟਾ, ਇਹ ਇੱਥੇ ਪੱਥਰ ਹੈ, ਠੀਕ ਹੈ ਨਾ। ਹਾਂ, ਤੇ ਇਹ ਮੇਰਾ ਰੱਖਿਆ ਹੋਇਆ ਸ਼ੈੱਡ ਦੇ ਵਿੱਚ। ਦੂਜੀ ਗੱਲ, ਜਿਹੜੇ ਪਰਦੇ ਨੇ ਆਲੇ ਦੁਆਲੇ ਜਿਵੇਂ ਉਹ ਆਪਣੀ ਵਿੰਡੋ ਖੁੱਲੀਆਂ ਨੇ, ਠੀਕ ਹੈ ਜੀ, ਤੇ ਇਹਨਾਂ ਨੂੰ ਲਾ ਦਿਆ ਕਰੋ ਮੀਂਹ ਪੈਂਦੇ 'ਚ, ਠੀਕ ਹੈ ਨਾ। ਹੁਣ ਆਪਣੀ ਆਹ ਵੱਡੀ ਜਾਲੀ ਖੁੱਲੀ ਹੈ, ਮੀਂਹ ਪੈਣ ਵੇਲੇ ਇਹਨੂੰ ਲਾ ਦੇਣੀ ਹੈ। ਹਵਾ ਜਦੋਂ ਠੰਡੀ ਚੱਲੇ ਤੇ ਤੇਜ਼ ਹਵਾ, ਅੰਦਰ ਸਿੱਟੇ ਨਾ ਹੋਣ, ਬਾਸੜ ਨਾ ਆਵੇ, ਹੈ ਨਾ। ਤੇ ਇੱਕ ਇਹਨਾਂ ਦੇ ਬੈਠਣ ਦਾ, ਜਿਵੇਂ ਹੁਣ ਮੇਰੇ ਖੁਰਲੀ ਤੇ ਬਰਡ ਫਿਰਦੇ ਨੇ, ਇੱਧਰ ਵੀ ਬਰਡ ਖੁਰਲੀ ਤੇ ਚੜੇ ਫਿਰਦੇ ਨੇ, ਠੀਕ ਹੈ ਜੀ, ਉੱਧਰ ਵੀ ਕਾਲੇ ਵੀ ਖੁਰਲੀ ਤੇ ਨੇ। ਇਸ ਤਰ੍ਹਾਂ ਇਹਨਾਂ ਨੂੰ ਥਾਂ ਬਣੀ ਹੋਵੇ ਬੈਠਣ ਦੇ ਲਈ। ਤੇ ਵਿੱਚ ਕੋਈ ਆਹ ਜਿਵੇਂ ਫੱਟੀਆਂ ਵੀ।